ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਨਗ ਦਿਖਾਉਣੇ ਆ, ਤੋਕੜਾਂ, ਗੱਭਣਾਂ ਤੇ ਸੱਜਰਾਂ। ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਹੈ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਆ ਜੀ, ਫੋਨ ਨੰਬਰ?
8264142131 ਵੀਰ ਜੀ।
ਠੀਕ ਆ ਜੀ।
ਹਾਂਜੀ।
ਕਿੰਨੇ ਨਗ ਆ ਅੱਜ ਵੀਰ ਜੀ?
ਵੀਰ ਜੀ, ਚਾਰ ਕੁ ਨਗ ਹੈਗੇ, ਦੋ ਮਹੀਆਂ ਆ ਹੁਣੇ ਲੈ ਕੇ ਆਏ ਜੀ।
ਅੱਛਾ ਜੀ।
ਆਉਣ ਲੱਗੇ ਤੁਹਾਡੇ ਸਾਹਮਣੇ ਹੀ।
ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਹੁਣੇ ਆਈਆਂ ਵਾ, ਤੋਕੜਾਂ, ਗੱਭਣਾਂ, ਸੱਜਰਾਂ?
ਹਾਂਜੀ ਹਾਂਜੀ, ਇੱਕ ਤੋਕੜ ਗੱਭਣ ਝੋਟੀ ਆ ਤੇ ਇੱਕ ਗੱਭਣ ਤਿਆਰ ਝੋਟੀ ਆ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਇੱਕ ਗੱਭਣ ਤਿਆਰ ਤੇ ਇੱਕ ਤੋਕੜ ਗੱਭਣ। ਤੇ ਲਾਲ ਲਾਥਰੀ ਲਾਥਰੀ ਦਿਖਾ ਰਹੀ ਹੈ ਨਾ।
ਸ਼ੁਰੂ ਕਰਨ ਲੱਗੇ ਆ।
ਠੀਕ ਆ। ਲਓ ਬਾਈ ਜੀ, ਆ ਪਹਿਲੇ ਨੰਬਰ ਤੇ ਭਾਈ ਦੱਸੋ ਹਾਂ।
ਜੀ, ਮਾਰ ਦੋ ਕੈਮਰਾ ਸਾਰੇ ਕਿੱਲੇ
ਲਓ ਜੀ, ਐਨ ਮੰਡੀ ਵਾਲਾ ਮਾਹੌਲ ਬਣਾ ਤੇ 6 ਨਗ ਦਿਖਾਉਣੇ ਆ ਵੀਰ ਨੇ।
ਦੋ ਮਹੀਆਂ ਹੁਣੇ ਲੱਥੀਆਂ।
ਬਿਲਕੁਲ, ਬਿਲਕੁਲ।
ਹੁੰਦੀਆਂ ਤੇ 5-5000 ਰੇਟ ਵੱਧ ਜਾਣਾ।
ਵੱਧ ਜਾਣਾ, ਸਹੀ ਗੱਲ ਆ ਜੀ।
ਹਾਂਜੀ, ਮੁੱਲ ਆਪਾਂ ਪਾਉਣਾ ਛੋਟੇ ਛੋਟੇ ਛੋਟ ਵਾਲੇ।
ਠੀਕ ਆ।
ਛੇ ਪਸ਼ੂ ਵਿਖਾਵਾਂਗੇ।
ਠੀਕ ਆ ਬਾਈ, ਦੱਸੀ ਆ ਪਹਿਲੇ ਨੰਬਰ ਤੇ।
ਸੂਈ ਆ, ਸੋਹਣੀ ਸ਼ਕੀਨ, ਵੇਖ ਲਓ ਕਿੱਡੀ, ਕੱਟਾ ਮਗਰ ਜੇ।
ਠੀਕ ਆ ਜੀ, ਮੇਲ ਕਾਫ ਪਿੱਛੇ ਆ ਗਿਆ।
ਮਾਰੋ ਮਾੜਾ ਜਿਹਾ।
ਤੇ ਚੱਡਾ ਤੁਸੀਂ ਵੇਖ ਸਕਦੇ ਐਨ ਫੁੱਟਬਾਲ ਵਾਂਗੂ ਬਣਿਆ ਪਿਆ।
ਦੁੱਧ ਵੀਰ ਜੀ ਹੋਊਗਾ 7 ਕਿਲੋ ਪੱਕਾ।
ਅੱਛਾ ਜੀ।
6 ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ, ਚੋਣ ਚਾਣ ਬਹੁਤੀ ਚੰਗੀ ਮੈਂ ਲੱਗੀ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਹੋਊਗਾ 7 ਲੀਟਰ, ਪਰ 6 ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ।
ਮੁੱਲ ਤੋਕੜਾ।
ਤੇ ਹੈ ਜਿਹੜੀ ਸਿੰਗਲ ਹੱਡੀ ਆ ਕਰਮ ਵਾਲੀ, ਸੂਆ ਦੂਸਰਾ ਸੂਈ ਆ। ਇਹ ਵੀਰ ਕਿੰਨਾ ਕੁ ਚਵਾਰੂਗੀ?
ਵੀਰ ਜੀ, ਜ਼ਿਆਦਾ ਨਹੀਂ, ਮੈਂ ਸਾਂਭਣ ਵਾਲੀ 9-10 ਕਿਲੋ ਦੁੱਧ ਝੋਟੀ ਰਮਾਨ ਨਾਲ ਭਰੀ ਜਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 9-10 ਲੀਟਰ ਜਿਹੜਾ ਦੁੱਧ ਚਵਾਊਗੀ ਕਰਮ ਵਾਲੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ ਤੇ ਹੈ ਜੈਡ ਬਲੈਕ ਆ ਗਈ ਆ ਕਰਮ ਵਾਲੀ ਦਾ। ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ।
ਚੋਣ ਚਵਾ ਬਹੁਤ ਚੰਗਾ ਝੋਟੀ ਨੂੰ ਵੀਰ।
ਤੇ ਮਿਲਕ ਵੈਨ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ। ਦਿਖਾਤੀ ਵੀਰ ਜੀ, ਦਿਖਾਤੀ, ਇੱਧਰਲੀ ਸਾਈਡ ਕਰੋ।
ਕੈਮਰਾ ਇੱਕ ਵਾਰ ਮਾਰਦੇ ਪਿੱਠ ਪੂੜੇ ਤੇ ਸਾਰਾ ਹੀ।
ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਸਫਾਈਆਂ ਵਾ ਤੇ ਹੈ ਵੀ ਸਿੰਗਲ ਹੱਡੀ ਆ ਤੇ ਚੈੱਕ ਕਰ ਸਕਦੇ ਤੁਸੀਂ। ਤੇ ਕੀ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ 70 ਕਰਦੇ ਜੇ।
ਅੱਛਾ ਜੀ।
ਅੱਜ ਮੋਹਣਾ ਮਾਨ ਤਾਨ ਕਰੂਗਾ।
ਠੀਕ ਹੈ ਜੀ।
ਕਰ ਮੋਹਣਾ ਮਾਨ।
ਕਿੰਨੇ ਦੇ ਦਈਏ? 65 ਦੀ?
ਦੇ ਦਾਂਗੇ ਵੀਰ ਜੀ, ਜੇ ਮੋਹਣੇ ਨੇ 65 ਦੀ ਕਹਿਣਾ।
ਲੈ ਮੋਹਣੇ ਵੀਰ ਨੇ ਕਹਿੰਦਾ।
ਕੱਟਾ।
ਕੱਟਾ ਭਾਜੀ।
ਠੀਕ ਹੈ ਜੀ, 65,000 ਦੀ ਤੇ ਕਰ ਦਈਏ ਹੋਰ?
ਵੀਰਾਂ ਭਰਾਵਾਂ ਨੂੰ ਕਿਰਾਏ ਭਾੜੇ ਪੈਂਦੇ, ਇੱਕੋ ਵਾਰ ਛੋੜ ਵਾਲਾ ਮੁੱਲ ਪਾਈਏ ਪਹਿਲੇ ਫੋਨਾਂ ਦੇ ਵਿਕਣ ਵਾਲਾ।
ਹਾਂਜੀ।
62,000 ਦੀ ਝੋਟੀ ਦੇਣੀ, 200 ਰੁਪਿਆ ਛੋੜ।
ਠੀਕ ਹੈ, ਠੀਕ ਹੈ। ਲਓ ਜੀ, 62,000 ਦੀ ਤੇ 200 ਰੁਪਿਆ ਛੋੜ, ਸੱਜਰ ਸੂਈ ਆ, ਕਿਤੇ ਹੋਣੀ ਜੇ ਮਿਲਣੀ ਤੇ ਬਿਲਕੁਲ ਹੀ ਨਾਰਮਲ ਰੇਟ ਕਰਤਾ ਵਾ ਵੀਰ ਹਰਮਨ ਨੇ। ਤੇ ਦੂਜੇ ਨੰਬਰ ਤੇ ਆ ਗਈ ਜੀ ਬੂਰੀ।
ਪਹਿਲਾ ਸੂਆ ਝੋਟੀ ਵੀਰ ਜੀ, ਪਰਸੋਂ ਦੀ ਸੂਈ।
ਠੀਕ ਆ। ਲਓ ਜੀ, ਰਿੰਗ ਸਿੰਗ ਐਨ ਲੱਗਾ ਜੇ ਪਿਆ ਜੇ।
ਇਹ ਵੀਰ ਜੀ ਹੁਣੇ ਆਪਣੇ ਕੋ ਆਈ ਆ।
ਅੱਛਾ ਜੀ।
ਸਵੇਰੇ ਆਪਾਂ ਝੋਟੀ ਚੋਣ ਗਏ, ਘਰ ਵਾਲਿਆਂ ਜਾਂਦੇ ਨੂੰ ਚੋਲੀ, ਆਪਾਂ ਧਾਰ ਧਾਰ ਮਾਰ ਕੇ ਝੋਟੀ ਲਿਆਂਦੀ ਏ।
ਠੀਕ ਆ, ਠੀਕ ਆ, ਠੀਕ ਆ।
ਤੇ 4-5 ਕਿਲੋ ਹੀ ਆ ਜੇ ਥੱਲੇ।
ਅੱਛਾ ਜੀ।
ਹਾਂਜੀ।
ਠੀਕ ਆ। ਲਓ ਜੀ, 4 ਤੋਂ 5 ਲੀਟਰ ਜਿਹੜਾ ਬੌਲਾ ਤਿਆਰ ਜੇ।
ਭਾਈ ਦੱਸਿਆ, ਆਪਾਂ 4-5 ਹੀ ਕਹਿ ਕੇ ਦੇਣੀ ਆ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਹੁਤ ਸ਼ੌਕੀਨੀਆਂ ਦੇ ਵਿੱਚ ਆ ਗਈ ਆ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਤੇ ਕੱਦ ਕੁੱਦ ਜਿਹੜਾ ਚੰਗਾ ਲੱਗਾ ਵਾ ਤੇ ਥਣ ਵੀ ਜੇ ਵੇਖ ਸਕਦੇ ਤੁਸੀਂ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹਦੇ ਪਿੱਛੇ ਜਵਾਕ?
ਰਿੰਗ ਸਿੰਗ ਦੰਦਾਂ 'ਚ ਕੱਟੀ ਹੋਊਗੀ, ਕੱਟੀ ਵੇਖੀ ਹੋਏ, ਸਿੰਗੀ ਵੇਖੋ ਲੱਗੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸਿੰਗ ਜਿਹੜਾ ਬਹੁਤ ਹੀ ਸੋਹਣਾ ਲੱਗਾ ਵਾ।
ਵੀਰਾਂ ਭਰਾਵਾਂ ਦੀ ਡਿਮਾਂਡ ਹੁੰਦੀ ਨਾ, ਬੂਰੀ ਲੈਣੀ ਆ।
ਹਾਂਜੀ, ਹਾਂਜੀ।
ਬੂਰੀ ਦੇਣੀ ਆ, ਤੋਕੜਾਂ ਦੇ ਭਾਅ ਦੇਣੀ ਆ।
ਠੀਕ ਆ, ਠੀਕ ਆ। ਲਓ ਜੀ, ਤੋਕੜਾਂ ਦੇ ਭਾਅ ਵੀਰ ਕਹਿੰਦਾ ਕਿ। ਜਵਾਕ ਇਹਦਾ ਵੀਰ ਜੀ?
ਜਵਾਕ ਆ ਕੱਟਾ ਵੀਰ ਜੀ ਮਗਰ ਜੇ।
ਠੀਕ ਆ ਜੀ, ਮੇਲ ਕਾਫ ਜੇ ਆਹ ਵਾਲਾ ਤੁਸੀਂ ਵੇਖ ਸਕਦੇ ਜੇ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੁਸੀਂ। ਸਿੰਗ ਦੀ ਬਾਕਮਾਲ ਆ ਤੇ ਕੱਦ ਕੁੱਦ ਵੀ ਚੰਗਾ ਤੇ ਹੈ ਵੀ ਦੰਦਾਂ ਦੇ ਵਿੱਚ ਅਜੇ।
ਦੰਦਾਂ ਇਹ ਵੀਰ ਜੀ।
ਤੇ ਇਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ ਥਣ ਥੁਣ ਜਿਹੜਾ, ਤੇ 4 ਤੋਂ 5 ਲੀਟਰ ਜਿਹੜਾ ਬੌਲਾ ਤਿਆਰ ਇਹਦੇ ਕੋਲ।
ਬਾਕੀ ਜੱਗੇ ਵੀਰ ਔਲ ਅਜੇ ਕਰਦੀ ਊ।
ਅੱਛਾ ਜੀ।
ਹਾਂਜੀ, ਆਪਾਂ ਦੱਸ ਕੇ ਦੇਣੀ ਆ।
ਠੀਕ ਆ।
ਭੁੜਕਦੀ ਊ, ਮਾੜਾ ਮੋਟਾ ਕਰਦੀ ਊ।
ਠੀਕ ਆ, ਕਿੰਨਾ ਕੁ ਰੇਟ ਇਹਦਾ ਫਿਰ?
ਇਹ ਆ ਵੀ ਪਹਿਲਾਂ ਡੰਗਰ ਤਾਜ਼ਾ ਸੂਆ, ਸਾਰਿਆਂ ਨੂੰ ਪਤਾ ਕਰਦਾ ਹੀ ਕਰਦਾ।
ਨਹੀਂ ਨਹੀਂ, ਕਰਦਾ ਕਰਦਾ ਹੁੰਦਾ। ਲਓ ਜੀ, ਕੋਈ ਗੱਲ ਨਹੀਂ, ਚਲੋ ਰਾਸੇ ਪੈ ਜੂਗੀ ਕਰਮ ਵਾਲੀ। ਤੇ ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਚੋ ਚਵਾ ਕੇ ਲਿਆਂਦੀ ਆ ਵੀਰ ਨੇ।
ਜੇ ਕੱਟੀ ਔਲ ਨਾ ਕਰਦੀ ਹੋਵੇ।
ਹਾਂਜੀ।
4 ਦਿਨ ਵੰਡ ਪਾ ਲਈ, 8 ਕਿਲੋ ਦੁੱਧ ਕਰਦੇ।
ਹਾਂਜੀ।
ਕੱਟੀ ਇੱਕ ਪੰਜ ਦੀ ਵੇਚ ਦਈਦੀ ਆ।
ਅੱਛਾ ਜੀ।
ਨਹਾਉਣ ਧੋਣ ਵਾਲੀ ਆ।
ਹਾਂਜੀ, ਹੁਣ ਕਿੰਨਾ ਕੁ?
ਹੁਣ ਮੁੱਲ 85 ਕਰਦੇ ਕੱਟੀ ਦਾ।
ਅੱਛਾ ਜੀ।
ਹਾਂਜੀ।
ਕਰੀਏ ਜਾਇਜ਼ ਜਿਹਾ ਇਹਦਾ।
ਆ ਯਾਰ, ਛੋੜ ਵਾਲਾ ਕਰਦੇ, 85,000 ਦੀ ਦੇ ਦਈਏ।
ਨਹੀਂ, ਕਰੀਏ ਜਾਇਜ਼।
ਥਣ ਵੇਖੋ ਲੱਗਾ ਪਹਿਲਾਂ।
ਨਹੀਂ, ਥਣ ਤੇ ਚੰਗਾ ਲੱਗਾ ਵਾ, ਥਣ ਨਾਲੋਂ ਨਹੀਂ ਕੋਈ ਵੀ ਸ਼ੱਕ।
85 ਦੀ ਕਿਹਾ ਮੈਂ ਕੱਟੀ।
ਨਹੀਂ, ਜ਼ਿਆਦਾ 85 ਬੜਾ।
ਧੱਕਾ ਹੈ ਨਾ?
ਬਹੁਤ ਧੱਕਾ ਜ਼ਿਆਦਾ ਤੇ।
ਕਰੀਏ ਜਾਇਜ਼ ਜਿਹਾ ਵੀਰ ਜੀ ਫਿਰ।
ਬੂਰੀਆਂ ਲੱਭਦੀਆਂ ਤਾਂ ਨਹੀਂ ਆ, ਚਲੋ ਕਹਿਣਾ।
ਲੱਭਦੀ ਨਹੀਂ ਵੀਰ ਜੀ, ਬੂਰੀ ਕੱਟੀ ਘਰ ਦੀ ਪਾਲੀ ਆ, ਕਿੰਨਾ ਚਿਰ ਲੱਗਦਾ?
ਹਾਂਜੀ।
ਸਿਆਣੇ।
70,000 ਦੀ।
70 ਦੀ?
ਆਹੋ, ਠੀਕ।
ਨਹੀਂ, ਧੱਕਾ ਹੋ ਜਾਂਦਾ ਜੀ ਵੀਰ ਜੀ, ਛੋੜ ਹੋਣੀ ਹੈ 70,000 ਚੋਂ 100 ਰੁਪਿਆ।
ਚੱਲ, ਇੱਕ ਮਿੰਟ,
ਉਹ ਵੀਰ ਫੋਨ ਲਾਵੇ ਜਿਹਨੇ ਲੈਣੀ ਆ।
ਅੱਛਾ ਜੀ।
ਹਾਂਜੀ।
ਇਹ ਮੇਰਾ ਭਤੀਜਾ।
ਕੋਈ 65 66 ਵਾਲਾ ਨਾ ਫੋਨ ਲਾਵੇ।
ਠੀਕ ਹੈ।
ਵਾਲਾ ਨਾ ਲਾਵੇ ਤੇ 1000 ਘੱਟ 70 ਵਾਲਾ ਲਾ ਲੇ ਕੋਈ।
ਨਹੀਂ, 70 ਪੂਰਾ ਹੀ ਹੈ।
1000 ਛੱਡ ਦੇਣਾ ਆਪਾਂ।
ਅੱਛਾ ਜੀ।
ਮੈਨੂੰ ਫੋਨ ਲਾ ਲਿਓ।
ਠੀਕ ਹੈ, ਠੀਕ ਹੈ। ਲਓ ਜੀ, 70,000 ਦੇ ਵਿੱਚੋਂ ਮਾਣ ਤਾਣ।
ਝੋਟੀ ਦੇਣੇ ਆ।
ਠੀਕ ਹੈ, ਠੀਕ ਹੈ, ਸੱਜਰ ਸੂਈ ਆ।
ਪੂਰੀ ਲੱਭਦੀ ਵੀ ਘੱਟ।
ਬਿਲਕੁਲ ਬਿਲਕੁਲ ਜੀ, ਚਲੋ ਜਾਇਜ਼ ਮੁੱਲ ਪਾਤਾ ਵੀਰ ਨੇ ਇਹਦਾ ਵੀ।
ਅਗਲੇ ਸੂਏ ਭਾਜੀ ਕੱਟੀ ਡੇਢ ਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਂਭਣ ਵਾਲੀ ਕੱਟੀ ਆ ਜੱਗੇ ਵੀਰ।
ਲਓ ਜੀ, ਅੱਖਾਂ ਵਾਲਾ ਚੱਡਾ ਲੱਗਾ ਜੇ ਤੇ ਚੋ ਚਵਾ ਕੇ ਆਈ ਆ।
ਸਿੰਗੀ ਵੇਖ ਜੱਗੇ ਵੀਰ ਲੱਗੀ।
ਠੀਕ ਹੈ, ਠੀਕ ਹੈ ਜੀ।
ਅਨਸਰ ਕੱਟੀ ਲਈ ਆ, 50,000 ਤੋਂ ਘੱਟ ਨਹੀਂ ਮਿਲਦੀ।
ਫਿਰ ਮਾਰੀ ਕੈਮਰਾ ਵੇ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਥਣ ਥੁਣ ਜਿਹੜਾ ਚੰਗਾ ਲੱਗਾ ਵਾ ਤੇ ਫੇਸ ਵੀ ਜਿਹੜਾ ਐਨ ਰਿੰਗ ਸਿੰਗ।
ਜੱਗੇ ਵੀਰ, ਠੀਕ ਆ ਮੁੱਲ?
ਠੀਕ ਹੈ, ਠੀਕ ਹੈ, ਬਿਲਕੁਲ। ਬਾਕੀ ਚਲੋ ਇਹ ਦਿਖਾਤੀ ਏ।
ਆਹ ਵੇਖੋ ਝੋਟੀ 62,000 ਦੀ।
ਠੀਕ ਹੈ ਜੀ।
62 ਦੀ।
62 ਦੀ।
ਇੱਧਰ ਵੇਖ ਜੱਗੇ ਵੀਰ।
ਇਹ ਦਿਖਾਤੀ ਏ।
ਆ ਗਿਆ, ਇੱਧਰ ਵੇਖ।
ਹਾਂਜੀ।
ਥੋੜਾ ਕਰਨਾ ਨਹੀਂ।
ਇੱਧਰ ਵੇਖ।
ਹਾਂ।
ਘੱਟੇ ਨਾਲ ਮੈਂਹ ਲਿਬੜੀ ਆ, ਤੇਲ ਲੱਗਾ ਹੁੰਦਾ ਤੇ ਸ਼ਾਹੀ ਸ਼ੂਹੀ ਮੈਂਹ ਦੀ ਨਿਕਲਣੀ, ਇਹਦੇ ਮੁੱਲ ਜਿੰਨਾ ਮਰਜ਼ੀ ਪਾ ਲੈਂਦੇ।
ਅੱਛਾ ਜੀ।
3.5 ਮਹੀਨੇ ਦੀ ਚੈੱਕ ਪਾਸ, ਦੁੱਧ 6 ਕਿਲੋ, ਲੇਵੇ ਤੇ ਕੈਮਰਾ ਮਾਰ।
ਠੀਕ ਹੈ, ਠੀਕ ਹੈ। ਲਓ ਜੀ, 3.5 ਮਹੀਨਿਆਂ ਦੀ ਚੈੱਕ ਪਾਸ।
ਬੇਲ ਵਿਖਾ ਕਿੱਡੀ ਲੰਮੀ ਜੱਗੇ ਵੀਰ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਮਿਲਕ ਵੈਨ ਜਿਹੜਾ ਥਣ ਭਾਂਡਾ ਜਿਹੜਾ ਚੰਗਾ ਲੱਗਾ। ਤੇ ਸੱਜਰ ਦਾ ਕਿੰਨਾ ਕਰਿਆ ਰਿਕਾਰਡ?
ਵੇ ਸ਼ਕੀਨੀਆਂ ਜੱਗੇ ਵੀਰ, ਇੱਕ ਰੰਗ ਕਾਲੀ ਮੈਂਹ ਆ।
ਜੈਡ ਬਲੈਕ, ਜੈਡ ਬਲੈਕ ਆ ਗਈ।
ਵਾਲੀ ਬੇਲ ਵੇਖੋ ਮੈਂਹ ਦੀ, 15 16 ਕਿਲੋ ਵਾਲੀ ਮੈਂਹ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, 15-16 ਲੀਟਰ ਜਿਹੜਾ ਸੱਜਰ ਦਾ ਰਿਕਾਰਡ ਰਿਹਾ ਵਾ। ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ।
ਹਾਂਜੀ।
ਤੇ 3.5 ਮਹੀਨੇ ਚੈੱਕ ਪਾਸ।
ਚੋਣ ਚਵਾ ਇੱਕ ਨੰਬਰ ਜੱਗੇ ਵੀਰ, ਉਹਨਾਂ ਘਰ ਸਵੇਰੇ ਪਹਾੜੇ ਦੇ ਚੋਈ ਹੂ। ਸਾਡੇ ਘਰ ਟੀਕਾ ਲੈ ਵੀ ਸਕਦੀ ਹੂ, ਦੱਸ ਕੇ ਦੇਣੀ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ। ਲਓ ਜੀ, ਕਿੰਨਵੇਂ ਸੂਬੇ ਲਈ ਗਾਂ ਗੱਭਣ?
ਜੀ ਕਰੇ ਤੇ ਭਾਵੇਂ ਪਹਾੜੇ ਤੇ ਮੈਂ ਮਿਲ ਪਏ, ਸੀਲ ਸਲੱਗ ਬੜੀ ਮੈਂ ਨਸਲ ਜਾਤ ਮੈਂ ਆ, ਦੇਸੀ ਮੈਂ ਨਹੀਂ ਜੱਗੇ ਵੀਰ।
ਕਿੰਨਵੇਂ ਸੂਬੇ ਲਈ ਗਾਂ? ਹਾਂਜੀ ਹਾਂਜੀ, ਮੈਂ ਕਿੰਨਵੇਂ ਸੂਬੇ ਲਈ ਗੱਭਣ ਗਾਂ?
ਸੂਏ ਤੀਜੇ ਲਈ ਗੱਭਣ ਵੀਰ ਜੀ, ਦੂਜਾ ਸੂਆ, ਦੂਜੇ ਸੂਏ ਸੂਈ ਆ, ਤੀਜੇ ਲਈ ਗਾਂ ਗੱਭਣ ਆ ਝੋਟੀ।
ਠੀਕ ਆ, ਠੀਕ ਆ। ਲਓ ਜੀ, HF ਗਾਂ ਵਰਗਾ ਹਵਾਨਾ ਲੱਗਾ ਵਾ, ਪਰ ਹੈ ਅਜੇ ਤੋਕੜ ਗੱਭਣਿਆ।
ਇੱਕ ਰੰਗ ਮੱਥੇ ਤੇ ਨਹੀਂ, ਵਾਲ ਚਿੱਟਾ ਵੇਖ ਲਓ, ਮੋਹਰਾ ਮੋਹਰਾ ਜਿਹਨੂੰ ਆਨੇ ਆ, ਮੋਹਰਾ ਆ ਇਹ।
ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ, ਪਿਓਰ ਜੈਡ ਬਲੈਕ ਆ ਗਈ ਆ। ਤੇ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ, 15 ਤੋਂ 16 ਲੀਟਰ। ਤੇ ਥਣ ਵੀ ਤੁਸੀਂ ਵੇਖ ਸਕਦੇ ਜੇ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ।
ਵੱਡੀ ਮੈਂ ਜੱਗੇ ਵੀਰ,
ਤੇ ਇਹਦਾ ਕਿੰਨਾ ਕੁ ਵੀਰ ਜੀ ਰੇਟ?
ਇਹਦਾ ਰੇਟ ਤੇ ਵੀਰ ਜੀ 75 ਕਰਦੇ ਜੇ, ਅੱਜ ਕਹਿਣਾ ਨਹੀਂ ਚਾਹੀਦਾ ਜੱਗੇ ਵੀਰ, 60,000 ਦੀ ਉਦਾਂ ਹੀ ਆ ਮੈਂ, 70,000 ਦੀ ਮੈਂ ਜੱਗੇ ਵੀਰ ਦੇ ਦਾਂਗਾ।
ਅੱਛਾ ਜੀ, ਬਿਲਕੁਲ ਸਹੀ ਗੱਲ ਆ।
ਨਹੀਂ ਜਾਇਜ਼।
70 ਦੀ ਕਰ ਦਈਏ ਥੋੜੀ ਜੀ, 70 ਅੰਦਰ, 70 ਅੰਦਰ ਕਰ ਦਈਏ ਵੀਰ ਜੀ।
ਕਰ ਦਿਓ ਥੋੜਾ
ਮੇਰੀ ਗੱਲ ਸੁਣੋ ਵੀਰ,
ਹਾਂਜੀ।
ਛੋੜ ਵਾਲਾ ਵੀਰ ਜੀ ਹੁਣ ਲੱਗਾ ਇਹ ਮੁੱਲ।
ਇਹ ਪੱਕਾ ਹੀ ਛੋਟ ਵਾਲਾ ਮੁੱਲ 65 ਦੀ ਹਾਂ ਨਾ ਹੀ ਹੈ ਬਸ, ਠੀਕ ਆ
ਅੱਛਾ ਜੀ,
ਠੀਕ ਹੈ ਨਾ ਵੀਰ ਜੀ, ਜਾਇਜ਼ ਆ ਹੁਣ ਤੁਸੀਂ
ਜੱਗੇ ਵੀਰ?
ਠੀਕ ਆ, ਠੀਕ ਆ, ਠੀਕ ਆ।
ਸਿਆਣੇ ਜੇ।
ਹਾਂਜੀ,
ਜਿਹੜਾ ਮਰਜ਼ੀ ਵੀ ਅੱਖਾਂ ਮੀਟ ਕੇ ਪੈਸੇ ਪਾ ਦੇ ਯਾਰ ਮੈਨੂੰ 65,000 ਦਾ,
ਬਾਕੀ ਵੱਡੀ ਮੈਂ ਆ ਵੀਰ ਜੀ,
ਠੀਕ ਆ, ਠੀਕ ਆ। ਲਓ ਜੀ, 65,000 ਦੀ ਤੋਕੜ ਗੱਭਣ ਤੇ ਸੱਜਰਾਂ ਜਿੰਨਾ ਹਿਸਾਬ ਨਾਲ ਦੁੱਧ ਹੈਗਾ ਵਾ, 6 ਲੀਟਰ।
ਠੀਕ ਆ?
ਬਾਕੀ ਵੀਰ ਜੀ ਘਰ ਵਾਲਿਆਂ ਚੈੱਕ ਕਰਾਈਏ, ਆਪਾਂ ਨਹੀਂ ਜੇ ਕਰਾਈ, ਜਿਹੜਾ ਵੀਰ ਖੜਦਾ ਭਾਵੇਂ ਸਾਡੇ ਘਰ ਚੈੱਕ ਕਰਾ ਲੇ,
ਹਾਂ, 6 ਕਿਲੋ। ਹਾਂ,
ਅੱਛਾ ਜੀ,
ਭਾਵੇਂ ਗੱਡੀ ਚੋਂ ਲਾਹ ਕੇ ਉਸੇ ਵੇਲੇ ਚੈੱਕ ਕਰਾ ਲੇ।
ਠੀਕ ਹੈ ਜੀ,
ਤਿੰਨਾਂ ਦਿਨਾਂ ਦੀ ਆਪਣੀ ਫੁੱਲ ਗਾਰੰਟੀ, ਮੈਂ ਖਾਲੀ ਨਿਕਲੇ ਸਾਰੇ ਰੁਪਏ ਦੇ ਕੇ ਲਿਆਵਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਵੀਰ ਬਿਲਕੁਲ ਸਾਫ ਸੁਥਰਾ ਕੰਮ ਕਰਦਾ। ਤੇ ਚੌਥੇ ਨੰਬਰ ਤੇ ਭਾਜੀ ਕੋਠੇ ਜਿੱਡੀ ਆ ਗਈ ਇਹ ਵੀ, ਪਿੱਠ ਪੂੜਾ ਜਿਹੜਾ ਬਹੁਤ ਹੀ ਬਾ ਕਮਾਲ, ਚੌੜਾ, ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ।
ਵੇਖ ਜੱਗੇ ਵੀਰ ਵੱਡੀ ਮੈਂ ਪਿੱਠ ਵੇਖ ਲੱਗੀ ਹੈ ਜੱਗੇ ਵੀਰ। ਇਹ ਮੈਂ ਜ਼ਰੂਰ ਕੱਚੀ 15 ਤੋਂ 20 ਦਿਨ, ਪਰ ਜਿੱਦਣ ਮੈਂ ਤਿਆਰ ਹੋ ਗਈ ਨਾ, ਹੁਣ ਸਾਂਭ ਛੱਡ ਕੇ ਦੇ ਦੇਣੀ ਆ।
ਅੱਛਾ ਜੀ, ਠੀਕ ਆ।
20-25 ਹਜ਼ਾਰ ਸਾਂਭ ਛੱਡ ਕੇ ਮੈਂ ਦੇ ਦਾਂਗੀ।
ਅੱਛਾ ਜੀ, ਠੀਕ ਆ, ਠੀਕ ਆ। ਕਿੰਨਵਾਂ ਸੂਆ ਸੂਣਾ ਭਾਜੀ?
ਤੀਜਾ ਸੂਆ ਗੱਭਣ ਆ ਵੀਰ ਜੱਗੇ ਵੀਰ, ਇੱਕੇ ਘਰੋਂ ਜੋੜਾ ਲਿਆਇਆ, ਵੀਰ ਦਾ ਮੁੰਡਾ ਬਾਹਰ ਚਲ ਗਿਆ ਤਾਂ ਜੋੜਾ ਉਹਨੇ ਵੇਚਿਆ ਈ।
ਠੀਕ ਆ, ਠੀਕ ਆ। ਲਓ ਜੀ, ਤੀਸਰਾ ਸੂਆ।
ਸਹੀ
ਅੱਛਾ ਜੀ।
ਹਾਂਜੀ,
ਲਓ ਜੀ, ਇੱਕੇ ਘਰ ਚੋਂ ਆਇਆ ਜੋੜਾ ਤੇ ਜੋੜਾ ਹੀ ਕੋਈ ਲੈ ਜੇ ਗਾਂ ਤੇ ਚਲੋ ਨਾਲੇ ਦਿਲ ਲੱਗਾ ਰਹੂ ਤੇ ਨਾਲੇ ਫਾਇਦੇਮੰਦ ਆ।
ਵੇਚ ਜੱਗੇ ਵੀਰ ਕਿੱਡੀ ਵੱਡੀ ਮੈਂ ਆ।
ਪਿੱਠ ਪੂੜਾ ਜਿਹੜਾ ਬਹੁਤ ਹੀ ਚੰਗਾ
ਕਮੀ ਨਹੀਂ ਕੋਈ।
ਦੁੱਧ ਜੱਗੇ ਵੀਰ ਇਹਨੇ ਵੀ ਦੂਜੇ ਸੂਏ 14 ਲੀਟਰ ਭਰਿਆ ਈ ਤੇ ਦਿੱਤਾ ਵੀ ਹੋਣਾ ਈ ਏਡੀ ਮੈਂ ਨੇ ਦੁੱਧ।
ਲੱਗਾ ਵਾ। ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਸਿੰਗ ਸੁੰਗ ਬੜਾ ਚੰਗਾ ਲੱਗਾ ਜੇ ਤੇ ਅੱਖਾਂ ਮਣਕੀ ਆ ਗਈ ਆ, ਵੇਖ ਸਕਦੇ ਤੁਸੀਂ।
ਹਾਂ, ਦੁੱਧ ਵੇਖ ਤੇਰਾ ਮੈਂ ਉਹ ਬੱਚਾ ਖੋਲ ਨਹੀਂ।
ਬਾਕੀ ਕੱਦ ਕੁੱਦ ਵੀ ਬਹੁਤ ਹੀ ਚੰਗਾ ਵਾ ਤੇ 14 ਲੀਟਰ ਦਾ ਸੱਜਰ ਦਾ ਮਿਲਕ ਰਿਕਾਰਡ ਆ। ਤੀਸਰੇ ਸੂਏ ਸੂਣਾ ਕਰਮ ਵਾਲੀ ਨੇ।
ਬਾਕੀ ਜੱਗੇ ਵੀਰ ਛੋਟੇ ਸਿੰਘ ਵਾਲੀ ਮੈਂ ਆ।
ਹਾਂਜੀ ਹਾਂਜੀ।
ਹਾਂਜੀ, ਕੋਈ ਵੀਰ ਭਰਾ ਖੜ ਕੇ ਟ੍ਰਾਂਜੈਕਸ਼ਨ ਤੋੜਾ ਇੱਕ ਚਾਰ ਦੇ, ਪਰ ਮੈਂ ਦੱਸੂਗੀ ਵੀ ਮੈਂ
ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ, ਕੋਈ ਸਾਂਭਣ ਵਾਲਾ ਭਰਾ ਖੜੇ।
ਆ ਕਿਹੜਾ ਬੂਹਾ ਭੰਨੀ ਜਾਂਦਾ ਈ, ਬੂਹਾ ਲਾ ਦੇ, ਹੌਸਲਾ ਕਰ ਲੈ ਯਾਰ। ਵੇਖ ਜੱਗੇ ਵੀ ਵੱਡੀ ਮੈਂ,
ਹਾਂਜੀ ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ। ਬਾਕੀ ਢਿੱਲਾਂ ਢੁੱਲਾਂ ਵੀ ਵੇਖ ਸਕਦੇ ਜੇ,
ਬਾਡੀ ਵੇਖ ਲਾ ਮੈਂ ਦੀ ਜੱਗੇ ਵੀਰ ਕਿੱਡੀ ਆ।
ਸਹੀ ਗੱਲ ਹੈ।
ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਕਰ ਜਾਣਾ ਕਰਮ ਵਾਲੀ ਨੇ।
ਲੇਵੇ ਤੇ ਮਾਰ ਕੈਮਰਾ ਮੇਰਾ ਵੀ
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਤੇ ਇਹਦਾ ਕਿੰਨਾ ਕੁ ਭਾਜੀ ਮੁੱਲ ਫਿਰ?
ਜੱਗੇ ਵੀਰ, ਮੈਂ ਤੇ ਇੱਕ 20 ਦੀ ਆ, ਜੇ 20 ਦਿਨ ਸਾਂਭ ਲਈਏ, ਹੁਣ ਸਾਂਭ ਛੱਡ ਕੇ ਦੇਣੀ ਆ, 90 ਦੀ ਦੇ ਦਈਏ।
ਅੱਛਾ ਜੀ, ਹਾਂਜੀ, ਠੀਕ ਆ। ਕਰ ਦਈਏ ਜੱਸ ਨੂੰ ਹੀ।
ਕਰਦੇ ਚਾਚਾ ਤੂੰ ਹੁਣ।
85 ਦੀ ਦੀ।
ਨਹੀਂ, ਧੱਕਾ ਨਹੀਂ।
ਕੋਈ ਨਹੀਂ।
ਵੀਰਾਂ ਭਰਾਵਾਂ ਸਾਂਭਣੀ ਆ, ਕਰਦੇ ਮਾਨ ਹੁਣ।
ਅੱਛਾ।
ਕਿਰਾਏ ਭਾੜੇ
80 ਦੀ ਹੋ ਗਈ ਜੇ।
80 ਦੀ?
80,000 ਦੀ ਦੇ ਦਾਂਗੇ ਵੀਰ ਜੀ, ਮੈਂ ਵੇਖੋ ਇੱਧਰ।
ਠੀਕ ਹੈ, ਠੀਕ ਹੈ। ਲਓ ਜੀ, 80,000 ਦੀ ਤੇ ਕੱਦ ਕੁੱਦ।
ਵੇਖ ਲੋ ਬੰਦਾ ਕਹਿੰਦਾ ਧੱਕਾ ਹੋ ਜਾਣਾ, ਮੈਂ ਕਿਹਾ ਖਰੇ ਕਹਿੰਦਾ ਮੇਰੇ ਨਾਲ ਧੱਕਾ ਹੋ ਜਾਣਾ।
ਅੱਛਾ, ਅੱਛਾ।
ਭਾਜੀ ਕੋਈ
ਨਹੀਂ ਨਹੀਂ, ਬਿਲਕੁਲ ਬਿਲਕੁਲ।
ਵਧੀਆ ਗੱਲ ਕੀਤੀ।
ਬੜੀ ਸਿਆਣੀ ਗੱਲ ਹੈ, ਬੜੀ ਸਿਆਣੀ ਗੱਲ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ, ਸਾਫ ਸੁਥਰਾ ਕੰਮ ਨਾਲੇ।
ਕਿਰਾਏ ਭਾੜੇ ਵੀਰਾਂ 6-6, 7-7 ਹਜ਼ਾਰ ਪੈਂਦੇ ਆ।
ਪੈਂਦੇ ਪੈਂਦੇ, ਸਹੀ ਗੱਲ ਆ।
ਫੋਨ ਲਾ ਕੇ ਤੇ
ਲਓ ਜੀ, 80,000 ਦੀ ਜੇ ਗੱਭਣ ਤਿਆਰ ਤੇ ਦੁੱਧ ਵੀ ਚਲੋ ਚੰਗਾ ਕੱਢਦੀ, 14-15 ਲੀਟਰ, ਵੱਡੇ ਕੱਦ।
ਮੌਕੇ ਤੇ ਕਰਾਂਗੇ, ਵੀਰ ਭਰਾ ਫੋਨ ਲਾਵੇ।
ਨਵਾ ਕੇ ਦਵਾਂਗੇ ਤੇਲ ਲਾ ਕੇ।
ਅੱਛਾ ਜੀ।
ਕਾਰੀ ਦੇਗਾ ਫੇਰ ਮੁੜ ਕੇ ਲੋਕ ਕਹਿੰਦੇ ਰਹਿੰਦੇ ਆ।
ਚੱਲ 200 ਰੁਪਿਆ ਛੋਟ ਵਾਲਾ ਕਰਦੇ ਫਿਰ, ਵੇਖੀ ਜਾਓ।
ਕਰਦੇ ਜੱਗੇ।
ਦੋ ਛੱਡ ਦਈਏ ਫਿਰ।
ਨਹੀਂ, 65.5 ਦੀ ਹੋ ਗਈ।
ਨਹੀਂ, ਇਸ ਤਰ੍ਹਾਂ ਨਹੀਂ ਆਪਾਂ ਨੂੰ।
75,000 ਦੀ।
ਨਾ ਨਾ ਨਾ, ਧੱਕਾ ਕਰ।
ਹੋ ਗਈ।
ਅੱਛਾ ਜੀ।
75 ਦੀ ਆ।
75 ਦੀ।
75 ਦੀ ਜੱਗੇ ਵੀਰ ਛੋੜ ਹੀ, ਪਰ ਮੈਂ ਵੇਖ ਲਾ ਕਿੱਡੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਵੀ ਪਾਉਣੀਆਂ।
ਲਓ ਜੀ, 75,000 ਦੀ ਹੋ ਗਈ ਇਹ ਗੱਭਣ ਤਿਆਰ, 14 ਲੀਟਰ ਜਿਹੜਾ ਮਿਲਕ ਰਿਕਾਰਡ ਆ। ਪੰਜਵੇਂ ਨੰਬਰ ਤੇ ਆ ਗਈ ਜੇ ਵਹਿੜ। ਕਿਵੇਂ ਭਾਜੀ ਇਹ?
ਪਹਿਲਾ ਸੂਆ ਵੈੜ ਸੂਣੀ ਹੂੰ।
ਅੱਛਾ ਜੀ।
ਦਿਨ 10 ਖੜਦੀ ਆ।
ਠੀਕ ਹੈ ਜੀ।
ਤੇ ਭਾਅ ਵੇਖੀ ਕਿਹੜਾ ਹੁੰਦਾ ਹੈ।
ਅੱਛਾ ਜੀ।
ਹਾਂ।
ਲਓ ਜੀ, ਪਹਿਲਾ ਸੂਆ ਸੂਣਾ ਤੇ ਭਾਅ ਬਾਈ ਕਹਿੰਦਾ ਕਿ ਬਹੁਤ ਹੀ ਚੰਗਾ ਕੱਢ ਦੇਣਾ ਇਹਦਾ।
ਬੱਚਾ ਖੋਲ ਦੇ ਯਾਰ ਅੱਗੋਂ।
ਜਾਇਜ਼ ਮੁੱਲ। ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਤੇ ਥਣ ਜਿਹੜਾ ਬਹੁਤ ਹੀ ਚੰਗਾ ਕੱਢ ਜਾਣਾ, ਗਿੱਠੋਂ ਬਾਹਰ ਥਣ ਕੱਢ ਜਾਣਾ ਕਰਮ ਵਾਲੀ ਨੇ। ਚੌਵਾਂ ਨੁੱਕਰਾਂ ਤੇ ਜਿਵੇਂ ਕੱਲਾ ਕੱਲਾ ਲੱਗਾ ਹੋਏ।
ਬੜੀ ਕੱਦ ਵਜਨ ਵਾਲੀ ਵੈੜ ਆ, ਪਹਿਲੇ ਸੂਏ ਜਾ ਨਹੀਂ 13-14 ਕਿਲੋ ਦੁੱਧ ਭਰੂਗੀ।
ਅੱਛਾ ਜੀ। ਹਾਂ। ਠੀਕ ਹੈ, ਠੀਕ ਹੈ। ਲਓ ਜੀ, 13-14 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਭਰੂਗੀ। ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਜਾਣਾ ਕਰਮ ਵਾਲੀ ਨੇ।
ਬਾਕੀ ਜੱਗੇ ਵੀਰ ਮੁੱਲ ਕਰ ਲਈ ਆ, ਵੱਛੀ ਵਿਕਦੀ ਵੀ ਆ।
ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ। ਅੱਛਾ ਜੀ।
38,000 ਦੀ ਦੇ ਦੇਣੀ।
ਹੋਰ ਕਰਦੇ ਫਿਰ।
35 ਦੀ ਦੇ ਦੇਣੀ ਆ।
ਅੱਛਾ ਜੀ।
ਤੇ ਹੋਰ ਕਰਨਾ?
ਹਜ਼ਾਰ ਹੋਰ ਛੱਡ ਦੀ ਯਾਰ।
34 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ। ਲਓ ਜੀ, 34,000 ਦੀ।
ਦੇ ਦਾਂਗੇ।
33 ਦੀ?
ਦੇ ਦਾਂਗੇ ਜੀ।
ਠੀਕ ਹੈ। ਲਓ ਜੀ, 33,000 ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਬਿਲਕੁਲ ਹੀ ਨਾਰਮਲ ਰੇਟ ਆ। ਤੇ ਛੇਵੇਂ ਨੰਬਰ ਤੇ।
ਸੀਲ ਠੰਡੀ ਵੇਖ ਲਾ, ਹੁਣੇ ਚਵਾਈ ਹੋ ਕੇ ਆਈ ਹੂੰ।
ਅੱਛਾ ਜੀ।
ਹਾਂ।
ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ।
ਉਹ ਤੇਰੇ ਕੋਲ ਘਰ ਵਾਲੇ 8 ਦੱਸਿਆ, 7 ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ, ਆਹ ਵਾਲਾ ਤੁਸੀਂ ਵੇਖ ਸਕਦੇ ਜੇ।
ਜੱਗੇ ਵੀਰ।
ਸੂਆ ਦੂਸਰਾ ਸੂਈ ਆ ਤੇ ਸ਼ਾਹੀ ਵਾਲਾ ਨਾ ਵੀਰ ਜੀ?
ਸ਼ਾਹੀ ਵਾਲੀ ਜੀ ਆਈ।
ਠੀਕ ਹੈ ਜੀ, ਸ਼ਾਹੀ ਵਾਲਾ ਆ ਗਈ ਹੈ। ਤੇ ਚਲੋ ਫੈਟ ਕੁਆਲਿਟੀ ਵੀ ਇਹਨਾਂ ਦੀ ਚੰਗੀ, ਹਿਸਾਬ ਨਾਲ ਮੱਝਾਂ ਵਾਲਾ ਹਿਸਾਬ ਕਿਤਾਬ ਹੁੰਦਾ ਵਾ। ਥਣ ਥੁਣ ਵੀ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ।
ਚੋਣ ਬੜੀ ਚੰਗੀ ਜੱਗੇ ਵੀਰ ਵੈੜ।
ਠੀਕ ਆ ਬਾਈ, ਕਿੰਨਾ ਕੁ ਭਰ ਜੂਗੀ?
ਵੀਰ ਵੈੜ ਚੋਲੂਗਾ ਨਾ।
ਹਾਂਜੀ।
ਉਹ ਨਾ ਜੱਗੇ ਵੀਰ ਵੈੜ।
ਠੀਕ ਆ, ਕਿੰਨਾ ਕੁ ਕਰੂਗੀ ਦੁੱਧ ਤੁਹਾਡੇ ਹਿਸਾਬ ਨਾਲ?
ਦੁੱਧ ਜੱਗੇ ਵੀਰ ਜ਼ਿਆਦਾ ਨਹੀਂ, 13-14 ਕਿਲੋ ਭਰੂਗੀ ਰਮਾਨ ਨਾਲ।
ਅੱਛਾ ਜੀ।
ਹਾਂ।
ਠੀਕ ਆ। ਲਓ ਜੀ, 13-14 ਲੀਟਰ ਜਿਹੜਾ ਦੁੱਧ ਕਰੀ ਜਾਊਗੀ ਤੇ ਚਲੋ ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਠੰਡ ਦੀ। ਫੈਟ ਕੁਆਲਿਟੀ ਵੀ ਚੰਗੀ ਆਊਗੀ ਕਰਮ ਵਾਲੀ ਦੀ।
ਤੇ ਕਿੰਨਾ ਕੁ ਰੇਟ ਵੀਰ ਜੀ?
ਜੱਗੇ ਵੀਰ ਅੱਜ ਸੇਮ ਕਰਨੇ ਆ। 40 ਇਹਦਾ ਮੰਗਦੇ, 35 ਦੀ।
ਹਾਂਜੀ।
33 ਦੀ ਆ ਦਵਾਂਗੇ, 33 ਦੀ ਆ ਦਵਾਂਗੇ, 66,000 ਦਾ ਜੋੜਾ।
ਅੱਛਾ ਜੀ।
ਤੇ ਜੇ ਕੋਈ ਵੀਰ ਜੋੜਾ ਇਕੱਠਾ ਖੜੂਗਾ, 65 ਦਾ ਦੇ ਦਾਂਗੇ।
ਠੀਕ ਆ।
ਹੋਰ ਮਾਣ ਕਰ ਦਾਂਗੇ ਵੀਰ ਫੋਨ ਲਾ।
64 ਦਾ।
ਠੀਕ ਆ, ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਤੇ 64,000 ਦਾ ਬਾਈ ਕਹਿੰਦਾ ਕਿ ਦੇ ਦਿਆਂਗੇ, ਇੱਕ ਗੱਭਣ ਤੇ ਇੱਕ ਸੱਜਰ ਸੂਈ।
64 ਦਾ।
ਤੇ ਰੇਟ ਬਾਈ ਦੇ ਬਿਲਕੁਲ ਨਿੱਘੇ ਨਿੱਘੇ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।